ਤੇ ਸਭ ਤੋਂ ਇਸ ਵੇਲੇ ਦਾ ਜਿਹੜਾ ਅੱਜ ਦਾ ਕਹਿ ਲਓ ਕਿ ਕਾਫੀ ਜ਼ਿਆਦਾ ਮਾਮਲਾ ਜਿਹੜਾ ਹੈ ਉਹ ਚਰਚਾ ਦੇ ਵਿੱਚ ਹੈ, ਜੋ ਕਿਸਾਨ ਆਪਣੇ ਉੱਥੇ ਬੈਠੇ ਨੇ ਤੇ ਉਹ ਅੱਗੇ ਵਧਣ ਦਾ ਯਤਨ ਕਰ ਰਹੇ ਨੇ ਮੁਸਲਸਲ। ਉਹਨਾਂ ਨੇ ਪਹਿਲਾਂ ਤੇ ਸਵੇਰੇ ਚਾਹ ਪਾਣੀ ਪਿਆਇਆ, ਕਹਿੰਦੇ ਕਿ ਆਫਰ ਕੀਤਾ, ਫਿਰ ਉਸ ਤੋਂ ਬਾਅਦ ਫੁੱਲ ਵੀ ਸੁੱਟੇ ਕਿਸਾਨਾਂ ਤੇ, ਤੇ ਉਹ ਤੋਂ ਬਾਅਦ ਫਿਰ ਜੋ ਹੁੰਦਾ, ਪਹਿਲਾਂ ਵੈਰੀਫਿਕੇਸ਼ਨ ਦੀ ਗੱਲ ਕਹੀ ਉਹਨਾਂ ਨੇ ਕਿ ਕਿਸਾਨ ਨਹੀਂ ਹੈਗੇ ਜੀ, ਫਲਾਂ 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 ਫਲਾਂ। ਉਹ ਤੋਂ ਬਾਅਦ ਫਿਰ ਉਹੀ ਚੀਜ਼ ਹੁੰਦੀ ਹੈ ਜਿਹੜੀ ਜਿਹਨੂੰ ਆਪਾਂ ਬਲ ਪ੍ਰਯੋਗ ਕਹਿੰਦੇ ਆ, ਅੱਥਰੂ ਗੋਲੇ ਜਿਹੜੇ ਆ ਉਹ ਸੁੱਟੇ ਗਏ। ਹੁਣ ਤੱਕ ਮੈਂ ਦੇਖ ਰਿਹਾ ਸੀਗਾ ਕਿ ਸ਼ਾਇਦ ਪੰਜ ਕਿਸਾਨ ਅੱਜ ਜਿਹੜੇ ਆ ਉਹ ਜ਼ਖਮੀ ਹੋ ਗਏ ਆ। ਬੜਾ ਦਿਲ ਨੂੰ ਕੁਛ ਹੁੰਦਾ ਜਦੋਂ ਇਸ ਤਰ੍ਹਾਂ ਹਲ ਵਾਹਕ ਜਿਹੜੇ ਆ ਜਾਂ ਕਹਿ ਲਓ ਕਿ ਜਿਹੜੇ ਕਿਰਤੀ ਲੋਕ ਆ, ਜਿਹੜੇ ਹਲ ਵਾਹੁਣ ਵਾਲੇ ਆ, ਜਦੋਂ ਜ਼ਖਮੀ ਹੁੰਦੇ ਆ ਤਾਂ ਕਹਿ ਲਓ ਕਿਤੇ ਨਾ ਕਿਤੇ ਬਈ ਦੁੱਖ ਹੁੰਦਾ ਹੈ, ਦੁੱਖ ਹੁੰਦਾ ਹਮੇਸ਼ਾ। ਸੋ ਹੁਣ ਜਿਹੜੀ ਗੱਲ ਆਪਾਂ ਕਰ ਰਹੇ ਹਾਂ ਜੀ, ਉਹਦੇ ਵਿੱਚ ਇੱਕ ਦੋ ਚੀਜ਼ਾਂ ਹੈਗੀਆਂ ਨੇ ਜਿਹਦੇ 'ਚ ਮੈਂ ਥੋੜ੍ਹਾ ਜਿਹਾ ਇੱਕ ਵੱਖਰੇ ਨੁਕਤੇ ਨਿਗਾਹ ਤੋਂ ਵੀ ਦੇਖਦਾ ਕਿ ਵੇਖੋ, ਗੱਲ ਇਹ ਆ ਕਿ ਮਸਲਾ ਜਿਹੜਾ ਹੈ, ਮਸਲਾ ਕਿਸਾਨੀ ਨਾਲ ਜੁੜਿਆ ਹੈ, ਐਮ ਐਸ ਪੀ ਨਾਲ ਜੁੜਿਆ ਹੈ। ਮੰਗਾਂ ਕੋਈ ਜ਼ਿਆਦਾ ਮਤਲਬ ਕਿ ਉਹ ਕੋਈ ਇਹ ਨਹੀਂ ਹੈ ਕਿ ਨਜਾਇਜ਼ ਨੇ। ਜਿੱਦਾਂ ਸਭ ਤੋਂ ਵੱਡੀ ਐਮ ਐਸ ਪੀ ਆ, ਉਹਦੇ 'ਤੇ ਅਸੀਂ ਪਿਛਲੇ ਸਾਲ ਹੀ ਫਰਵਰੀ 'ਚ ਰਿਸਰਚ ਵਰਕ ਕਰਕੇ ਗੱਲ ਕਹੀ ਸੀਗੀ ਕਿ ਕੋਈ ਬਹੁਤਾ ਜ਼ਿਆਦਾ ਸਰਮਾਏ ਦੀ ਜ਼ਰੂਰਤ ਨਹੀਂ ਹੁੰਦੀ। ਸਰਕਾਰ ਜੇ ਚਾਹੇ ਤਾਂ ਜਿਵੇਂ ਭਾਵ ਅੰਤਰ ਕੁਛ ਥਾਵਾਂ 'ਤੇ ਦਿੰਦੀ ਹੈ, ਤਾਂ ਵਿੱਚ ਸਰਕਾਰ ਇਨਵੋਲਵ ਰਹਿ ਕੇ ਜਿੱਥੇ ਜਿੱਥੇ ਵੀ ਕਿਤੇ ਕਿਸਾਨ ਨੂੰ ਕਵੇਚਾ ਲੱਗਦਾ ਹੈ, ਕਸਾਰਾ ਲੱਗਦਾ ਹੈ, ਤੇ ਉਹ ਭਾਵ ਅੰਤਰ ਦੇ ਦੇਵੇ, ਕੋਈ ਮਾੜੀ ਗੱਲ ਨਹੀਂ ਹੈ। ਕੁਛ ਮੰਗਾਂ ਹੋਰ ਨੇ ਕਿਸਾਨਾਂ ਦੀਆਂ, ਜਿੱਦਾਂ ਡੀ ਏ ਪੀ ਦੀ ਕਿੱਲਤ ਵਗੈਰਾ, ਉਹ ਤੇ ਸਾਰੀਆਂ ਚੀਜ਼ਾਂ ਹੁਣ ਲੰਘ ਗਈਆਂ, ਕਣਕ ਦੀ ਬਿਜਾਈ ਹੋ ਗਈ ਆ। ਮੇਰਾ ਮਤਲਬ ਕਿ ਵਿਅਕਤੀਗਤ ਤੌਰ ਤੇ ਮੰਨਣਾ ਹੈ ਇਹ ਆ ਕਿ ਵੀ ਜੋ ਸੈਂਟਰ ਸਰਕਾਰ ਦਾ ਰੁਖ ਹੈ, ਸਟੇਟ ਦਾ ਰੁਖ ਹੈ, ਇਹ ਰੁਖ ਮੇਰੇ ਖਿਆਲ ਦੇ ਨਾਲ ਸਹੀ ਨਹੀਂ ਹੈ। ਸਹੀ ਇਸ ਕਰਕੇ ਨਹੀਂ ਕਿਉਂਕਿ ਉਹ ਕਿਸਾਨਾਂ ਨੂੰ ਬਹੁਤਾ ਜ਼ਿਆਦਾ ਮੇਰੇ ਖਿਆਲ ਦੇ ਨਾਲ ਨਹੀਂ ਦੇਣਾ ਚਾਹੁੰਦੇ, ਮੇਰਾ ਇਹ ਮੰਨਣਾ ਹੈ। ਦੂਜੀ ਚੀਜ਼, ਕੁਝ ਮਤਲਬ ਕਿ ਜਿਹੜੇ ਇੱਥੇ ਸਵਾਲ ਨੇ, ਕਿਉਂਕਿ ਉਹ ਕਿਸਾਨਾਂ ਨੂੰ ਜ਼ਿਆਦਾ ਮਜ਼ਬੂਤ ਨਹੀਂ ਕਰਨਾ ਚਾਹੁੰਦੇ। ਦਰਅਸਲ ਇੰਡੀਆ ਦਾ ਜਿਹੜਾ ਗੋਲ ਹੈ ਮੈਨੂਫੈਕਚਰਿੰਗ ਸੈਕਟਰ ਦੇ ਵਿੱਚ ਕਾਫੀ ਜ਼ਿਆਦਾ ਅੱਗੇ ਜਾਣ ਦਾ ਜਿਹੜਾ ਸੋਚ ਰਹੇ ਆ, ਤਾਂ ਉਹ ਗੋਲ ਜਿਹੜਾ ਹੈ ਉਹਦੇ ਵਾਸਤੇ ਜੋ ਲੇਬਰ ਚਾਹੀਦੀ ਹੈ, ਉਹ ਲੇਬਰ ਮਤਲਬ ਕਿ ਕਿਸਾਨੀ ਚੋਂ ਨਿਕਲੀ ਜਨਤਾ ਜਿਹੜੀ ਉਹ ਆਸਾਨੀ ਨਾਲ ਉਸ ਲੇਬਰ ਦੀ ਕਹਿ ਲਓ ਕਿ ਭਰਪਾਈ ਕਰ ਸਕਦੀ ਹੈ ਜੋ ਜ਼ਰੂਰਤ ਹੁੰਦੀ ਆ।
ਹੁਣ ਮਸਲਾ ਜਿਹੜਾ ਹੈ, ਕੋਈ ਕੁਝ ਚੀਜ਼ਾਂ ਜਿਹੜੀਆਂ ਉਹ ਜੇ ਆਪਾਂ ਹੁਣ ਦੇਖੀਏ, ਵੈਸੇ ਤੇ ਕੋਈ ਵੀ ਤਨਜ਼ੀਮ ਹੁੰਦੀ ਆ, ਕੋਈ ਵੀ ਜਥੇਬੰਦੀ ਹੁੰਦੀ ਆ, ਉਹਦੇ ਆਪਣੇ ਫੈਸਲੇ ਹੁੰਦੇ ਆ। ਸਰਵਣ ਸਿੰਘ ਪੰਧੇਰ ਹੋਰਾਂ ਤੇ ਅਸੀਂ ਕੋਈ ਫੈਸਲੇ ਥੋਪ ਨਹੀਂ ਸਕਦੇ, ਪਰ ਸਾਨੂੰ ਗੱਲ ਕਰਨੀ ਪਊਗੀ ਕਿ ਸਰਵਣ ਸਿੰਘ ਪੰਧੇਰ ਹੋਰਾਂ ਦੀ ਰਣਨੀਤੀ ਕੀ ਸਹੀ ਹੈ ਕਿ ਗਲਤ ਹੈ, ਕਿਉਂਕਿ ਇਸੇ ਤਰ੍ਹਾਂ ਹੀ ਇਹਨਾਂ ਨੇ ਦਿੱਲੀ ਜਾਣ ਦੀ ਜ਼ਿੱਦ ਦੇ ਵਿੱਚ ਉਦੋਂ ਦੋ ਤਿੰਨ ਵਾਰ ਯਤਨ ਕੀਤਾ ਤਾਂ ਤੁਹਾਨੂੰ ਪਤਾ ਹੀ ਆ ਸ਼ੁਭਕਰਨ ਸਿੰਘ ਦੀ ਮੌਤ ਹੋ ਗਈ। ਉਸ ਤੋਂ ਬਾਅਦ ਇਹ ਜਿਹੜਾ ਕਹਿ ਲਓ ਕਿ ਸੰਘਰਸ਼ ਸੀਗਾ ਉਹ ਇੱਕ ਤਰ੍ਹਾਂ ਨਾਲ ਵਿਰਾਮ ਤੇ ਚਲਾ ਗਿਆ, ਫਿਰ ਬਿਲਕੁਲ ਸ਼ੀਤ ਹੋ ਗਿਆ, ਬਿਲਕੁਲ ਠੰਡਾ ਹੋ ਗਿਆ। ਉਸ ਨੂੰ ਭਖਾਉਣ ਵਾਸਤੇ ਇਹਨਾਂ ਨੇ ਦੋ ਕਾਲਾਂ ਦਿੱਤੀਆਂ, ਇੱਕ ਸੀਗਾ ਮਰਨ ਵਰਤ ਡੱਲੇਵਾਲ ਜੀ ਦਾ ਤੇ ਦੂਸਰਾ ਪੰਧੇਰ ਸਾਹਿਬ ਦਾ ਜਥਿਆਂ ਦੇ ਰੂਪ ਦੇ ਵਿੱਚ ਦਿੱਲੀ ਕੂਚ ਕਰਨ ਦਾ ਜਿਹੜਾ ਐਕਸ਼ਨ। ਹੁਣ ਜਿਹੜੀ ਇਹਨਾਂ ਨੇ ਡੇਟ ਚੁਣੀ ਆ, ਮੇਰੇ ਖਿਆਲ ਦੇ ਨਾਲ ਉਹਨਾਂ ਦੇ ਕੋਲ ਸਭ ਤੋਂ ਵੱਡਾ ਬਹਾਨਾ ਤੇ ਇਹੋ ਸੀਗਾ ਕਿ ਜੀ ਉੱਥੇ ਇਜਲਾਸ ਚੱਲਦਾ ਪਿਆ ਲੋਕ ਸਭਾ ਦਾ, ਐਸੇ ਵਾਸਤੇ ਉਹ ਇਹਨਾਂ ਨੂੰ ਕੋਈ ਪਰਮਿਸ਼ਨ ਵਗੈਰਾ ਨਹੀਂ ਦੇ ਰਹੇ, ਨਾ ਹੀ ਇਹ ਦੱਸ ਪਾ ਰਹੇ ਆ ਕਿ ਦਿੱਲੀ ਪਹੁੰਚ ਕੇ ਉੱਥੇ ਬੈਠਣਾ ਵਗੈਰਾ ਕਿੱਥੇ ਆ। ਠੀਕ ਹੈ ਜੀ। ਸੋ ਕਿਤੇ ਨਾ ਕਿਤੇ ਮੇਰੇ ਖਿਆਲ ਦੇ ਨਾਲ ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਹੈ ਉਹ ਇਸੇ ਚੀਜ਼ ਨੂੰ ਲੈ ਕੇ ਹੈ, ਕਿਉਂਕਿ ਉਹਨਾਂ ਨੂੰ ਸ਼ਾਇਦ ਇਸ ਗੱਲ ਦਾ ਬਹਾਨਾ ਵੀ ਹੈ, ਸ਼ਾਇਦ ਥੋੜ੍ਹਾ ਜਿਹਾ ਕਹਿ ਲਓ ਕਿ ਕਿਤੇ ਨਾ ਕਿਤੇ ਇਸ ਗੱਲ ਦਾ ਫਿਕਰ ਹੈ ਜਾਂ ਕੁਛ ਵੀ ਹੈ, ਡਰ ਵੀ ਹੈ ਕਹਿ ਸਕਦੇ ਹਾਂ ਤੁਸੀਂ ਕਿ ਬਈ ਇਹ ਕਿਤੇ ਸੰਸਦ ਦੇ ਨੇੜੇ ਤੇੜੇ ਜਾਂ ਕੋਈ ਇਸ ਤਰ੍ਹਾਂ ਦਾ ਮੋਰਚਾ ਜੇ ਖੜ੍ਹਾ ਕਰਦੇ ਨੇ ਤਾਂ ਫਿਰ ਉਸ ਸੂਰਤ ਦੇ ਵਿੱਚ ਨੈਸ਼ਨਲ ਇੰਟਰਨੈਸ਼ਨਲ ਸਾਡੀ ਅੱਗੇ ਵਾਂਗੂ ਬਦਨਾਮੀ ਬਹੁਤ ਹੋਏਗੀ। ਦੂਜੀ ਚੀਜ਼ ਕਿ ਜੇਕਰ ਦਿੱਲੀ ਜਾਣਾ ਇੰਨਾ ਹੀ ਜ਼ਰੂਰੀ ਹੈ ਤਾਂ ਫਿਰ ਤੁਸੀਂ ਗੁਰੀਲਾ ਜੋ ਯੁੱਧ ਨੀਤੀ ਹੁੰਦੀ ਹੈ ਤਾਂ ਮਤਲਬ ਕਿ ਉਹ ਵੀ ਐਕਸ਼ਨਸ ਦੇ ਵਿੱਚ ਤੁਸੀਂ ਅਪਣਾ ਸਕਦੇ। ਹਾਲਾਂਕਿ ਇਹ ਮੈਂ ਮਤਲਬ ਕਿਸੇ ਤੇ ਥੋਪ ਨਹੀਂ ਰਿਹਾ, ਮੇਰੇ ਆਪਣੇ ਕਹਿ ਲਓ ਵਿਚਾਰ ਨੇ ਜਾਂ ਸਾਡੇ ਸਵਾਲ ਨੇ, ਕਿਉਂਕਿ ਨੇਤਾਗਿਰੀ ਜਿਹੜੇ ਲੋਕ ਕਰਦੇ ਆ ਉਹਨਾਂ ਨੂੰ ਸਵਾਲ ਹੋਣੇ ਵੀ ਵਾਜਬ ਆ ਕਿ ਹਰ ਵਾਰੀ ਤੁਸੀਂ ਜਾਂਦੇ ਹੋ ਜ਼ਖਮੀ ਕਰਾ ਕੇ ਬੰਦੇ ਪਿੱਛੇ ਮੁੜੇ ਆਉਂਦੇ ਹੋ, ਕਿਉਂਕਿ ਸਾਫ਼ ਪਤਾ ਹੈ ਕਿ ਉਹਨਾਂ ਨੇ ਲੰਘਣ ਨਹੀਂ ਦੇਣਾ। ਦੂਜੀ ਚੀਜ਼ ਜਿਹੜੀ ਹੈ ਉਹ ਇਹ ਆ, ਮੈਂ ਜੋ ਸੋਚਦਾ ਕਿ ਗੱਲਬਾਤ ਇਹ ਵਧੀਆ ਪੰਧੇਰ ਸਾਹਿਬ ਦਾ ਮੈਨੂੰ ਅੱਛਾ ਲੱਗਿਆ ਕਿ ਪੰਧੇਰ ਸਾਹਿਬ ਗੱਲਬਾਤ ਲਈ ਆਫਰ ਕਰ ਰਹੇ ਨੇ ਤੇ ਨਾਲ ਉਹਨਾਂ ਨੇ ਮਤਲਬ ਕਿ ਜਿਵੇਂ ਨਰਿੰਦਰ ਮੋਦੀ ਜੀ ਨੇ ਆਉਣਾ ਸੀਗਾ ਇੱਥੇ, ਮਤਲਬ ਕਿ ਉਹਨਾਂ ਦੀ ਫੇਰੀ ਤੇ ਕੋਈ ਕਿਹਾ ਕਿ ਅਸੀਂ ਅੜਿੱਕਾ ਨਹੀਂ ਪਾਵਾਂਗੇ। ਇਹ ਅੱਛੀਆਂ ਗੱਲਾਂ ਹੁੰਦੀਆਂ, ਅੱਛੇ ਲੀਡਰ ਦੇ ਸਬਕ ਹੁੰਦੇ ਆ, ਕਿਉਂਕਿ ਮਾਝੀ ਦੇ ਵਿੱਚ ਬੀਤੇ ਦੇ ਵਿੱਚ ਸਰਵਣ ਸਿੰਘ ਪੰਧੇਰ ਹੋਰਾਂ ਨੇ ਕੁਛ ਨਾ ਕੁਛ ਮਤਲਬ ਕਿ ਗਲਤੀਆਂ ਕੀਤੀਆਂ ਤੇ ਉਹਨਾਂ ਤੋਂ ਸਿੱਖਿਆ ਵੀ ਆ। ਹੁਣ ਜਿਹੜਾ ਸਭ ਤੋਂ ਵੱਡਾ ਮੈਨੂੰ ਲੱਗਦਾ ਹੈ ਜੋ ਇਸ ਮਾਮਲੇ 'ਚ ਕਹਿ ਲਓ ਕਿ ਕਿਤੇ ਨਾ ਕਿਤੇ ਫਰਕ ਜਾਂ ਅਸਰ ਪਾਉਂਦਾ ਹੈ, ਉਹ ਮਾਮਲਾ ਹੈ ਕਿ ਜਿਹੜੀਆਂ ਯੂਨੀਅਨਾਂ ਨੇ, ਗੱਲਬਾਤ ਤੇ ਮੈਂ ਆ ਰਿਹਾ, ਯੂਨੀਅਨਾਂ ਜਿਹੜੀਆਂ ਨੇ ਉਹ ਇਸ ਵੇਲੇ ਦੁਫਾੜ ਨੇ, ਠੀਕ ਹੈ ਜੀ। ਔਰ ਨਰਿੰਦਰ ਮੋਦੀ ਹੋਰੀ ਕਦੇ ਵੀ ਜਿਹੜੀਆਂ ਇਹ ਜਥੇਬੰਦੀਆਂ ਦਾ ਧੜਾ ਹੈ, ਮੈਂ ਕਿਸੇ ਨੂੰ ਛੋਟੀ ਜਥੇਬੰਦੀ ਨਹੀਂ ਕਹੂੰਗਾ, ਪਰ ਮੇਨਲੀ ਦੋ ਲੀਡ ਕਰ ਰਹੀਆਂ ਨੇ, ਜਾਂ ਪਰੋਂ ਅਬੁਮਨ ਅਭਿਮਨਿਊ ਕੋਹਾੜ ਹੋਰੀਂ ਹੈਗੇ ਨੇ, ਹਰਿਆਣੇ ਚੋਂ ਕੁਝ ਸੰਗਠਨ ਹੈਗੇ ਨੇ, ਸਮਰਥਨ ਹੈਗਾ, ਜਾਂ ਪੰਜਾਬ ਚੋਂ ਮਨਜੀਤ ਸਿੰਘ ਰਾਏ ਵਰਗੇ ਨੇਤਾ ਜਾਂ ਕੁਝ ਹੋਰ ਵੀ ਆਗੂ ਹੈਗੇ ਆ। ਮੇਰੇ ਖਿਆਲ ਦੇ ਨਾਲ ਉਹ ਗੱਲਬਾਤ ਲਈ ਵੀ ਤਿਆਰ ਨਹੀਂ ਹੋਣਗੇ। ਉਹਦਾ ਕਾਰਨ ਵੀ ਇਹੋ ਹੈ ਕਿ ਇਹਨਾਂ ਨੂੰ ਇੱਕ ਜਗ੍ਹਾ ਤੇ ਸੀਮਤ ਕਰਕੇ ਜਾਂ ਰੋਕ ਕੇ ਰੱਖੀ ਰੱਖੋ, ਆਪੇ ਅੱਕ ਕੇ ਥੱਕ ਕੇ ਚਲੇ ਜਾਣਗੇ, ਕਿਉਂਕਿ ਸਵਾਲ ਹੋਣੇ ਸਟਾਰਟ ਹੋ ਜਾਣਗੇ ਨਾ ਬਈ ਦਿੱਲੀ ਜਾਣ ਦਾ ਜਦੋਂ ਵੀ ਯਤਨ ਕਰਦੇ ਹੋ ਤਾਂ ਤੁਹਾਡਾ ਨੁਕਸਾਨ ਹੋ ਜਾਂਦਾ ਹੈ, ਉਹ ਤੇ ਕਰੀ ਜਾਂਦੇ ਆ। ਸੋ ਮੇਰਾ ਮੰਨਣਾ ਇਹੋ ਆ ਕਿ ਮੰਗ ਬਹੁਤ ਵੱਡੀ ਹੈ ਐਮਐਸਪੀ ਦੀ, ਜਿਹੜੀ ਕਿ ਪੂਰੇ ਦੇਸ਼ ਦੇ ਫਾਰਮਰ ਨੂੰ ਜਾਂ ਹਲ ਵਾਹਕ ਨੂੰ ਜ਼ਰੂਰੀ ਹੈ, ਮਿਲਣੀ ਚਾਹੀਦੀ ਹੈ। ਪਰ ਉਹਦੇ ਜਿੱਡਾ ਜਿੱਡੀ ਉਹ ਵੱਡੀ ਮੰਗ ਹੈ, ਉਹਦੇ ਜਿੱਡਾ ਅੰਦੋਲਨ ਜਿਵੇਂ ਆਪਾਂ ਦਿੱਲੀ ਦਾ ਪਿਛਲਾ ਦੇਖਿਆ ਸੀਗਾ, ਉਹ ਸੰਘਰਸ਼ ਸ਼ਾਇਦ ਉਸ ਪੱਧਰ ਦਾ ਬਣਾਉਣ ਦਾ ਤਹੱਈਆ ਤਰੱਦਦ ਕਰਨ ਦੀ ਜ਼ਰੂਰਤ ਹੈ, ਜਦ ਕਿ ਇਹ ਮਤਭੇਦ ਜਿਹੜੇ ਆ ਉਹ ਇਹਨਾਂ ਦੇ ਵਿੱਚ ਹੈਗੇ। ਸੋ ਇਸ ਕਰਕੇ ਕੋਈ ਮੰਗ ਮੰਨਣੀ ਜਾਂ ਗੱਲਬਾਤ ਕਰਨੀ ਉਹ ਸ਼ਾਇਦ ਇਸੇ ਕਰਕੇ ਬੇਰੁਖੀ ਆ ਸੈਂਟਰ ਵਾਲਿਆਂ ਦੀ ਕਿ ਬਈ ਇਹਨਾਂ ਨੂੰ ਮਤਲਬ ਕਿ ਅਸੀਂ ਜ਼ਿਆਦਾ ਤੂਲ ਨਾ ਦਈਏ, ਮਤਲਬ ਕਿ ਜ਼ਿਆਦਾ ਭਾਅ ਨਾ ਦਈਏ, ਸ਼ਾਇਦ ਆਹੋ ਹੀ ਉਹਨਾਂ ਦੀ ਸੋਚ ਆ। ਸੋ ਇਹ ਸਰਵਣ ਸਿੰਘ ਪੰਧੇਰ ਵਾਸਤੇ ਇੱਕ ਵੱਡੀ ਚੁਣੌਤੀ ਹੈ ਕਿ ਉਹ ਇਸ ਅੰਦੋਲਨ ਨੂੰ ਹੁਣ ਜਾਂ ਕਹਿ ਲਓ ਸੰਘਰਸ਼ ਨੂੰ ਕਿਸ ਤਰ੍ਹਾਂ ਅੱਗੇ ਵਧਾਉਣਗੇ, ਕਿਉਂਕਿ ਮੈਨੂੰ ਫਸ ਗਏ ਨਜ਼ਰ ਆਉਂਦੇ ਨੇ, ਨਾ ਉਹ ਪਿੱਛੇ ਮੁੜ ਸਕਦੇ ਨੇ, ਅੱਗੇ ਉਹ ਜਾ ਨਹੀਂ ਸਕਦੇ। ਜਦੋਂ ਯਤਨ ਕਰਦੇ ਆ ਨੁਕਸਾਨ ਹੁੰਦਾ ਹੈ। ਕੇਂਦਰ ਬਹੁਤ ਚਲਾਕੀ ਦੇ ਨਾਲ ਟਾਲ ਮਟੋਲ ਵਿੱਚ ਹੀ ਕਹਿ ਲਓ ਗੱਲਬਾਤ ਦਾ ਸੱਦਾ, ਪਰ ਮੇਰੇ ਖਿਆਲ ਦੇ ਨਾਲ ਉਹ ਇਹਨਾਂ ਨੂੰ ਕਦੇ ਵੀ ਕ੍ਰੈਡਿਟ ਨਹੀਂ ਦੇਣਗੇ ਥੋੜ੍ਹੇ ਬੰਦਿਆਂ ਨੂੰ, ਇੱਕ ਵੀ ਮੰਗ ਮੰਨ ਕੇ, ਮਤਲਬ ਥੋੜ੍ਹੇ ਇਨ ਸੈਂਸ ਕਿ ਜੋ ਸੰਗਠਨ, ਮੈਂ ਜਿਵੇਂ ਕਿਹਾ ਕਿ ਇਹ ਜਿਹੜਾ ਸਮੂਹ ਹੈ ਕੁਝ ਸੰਗਠਨਾਂ ਦਾ ਹੈ। ਸੋ ਇਸ ਕਰਕੇ ਮੇਰਾ ਇਹ ਆਪਣਾ ਜਿਹੜਾ ਵਿਅਕਤੀਗਤ ਨਜ਼ਰੀਆ ਹੈ ਕਿ ਜਿੱਡੀ ਵੱਡੀ ਇਹ ਮੰਗ ਆ ਤਾਂ ਓਡਾ ਵੱਡਾ ਇਕੱਠ ਜਾਂ ਇਤਫਾਕ ਜਿਹੜਾ ਹੈ ਯੂਨੀਅਨਾਂ ਦਾ, ਜਥੇਬੰਦੀਆਂ ਦਾ, ਜਾਂ ਕਹਿ ਲਓ ਕਿ ਜੋ ਆਪਾਂ ਕਹਿੰਦੇ ਹੁੰਦੇ ਹਾਂ ਕਿ ਤਾਲਮੇਲ ਜਿਹੜਾ ਉਹ ਵੱਡਾ ਹੋਣਾ ਚਾਹੀਦਾ ਹੈ ਉਸ ਲੈਵਲ ਦਾ। ਤੋ ਉਹ ਕਿਤੇ ਨਾ ਕਿਤੇ ਲੈਕ ਨਜ਼ਰ ਆ ਰਿਹਾ, ਜਿਸ ਦੇ ਸਿੱਟੇ ਵਜੋਂ ਇਹ ਕੁਛ ਹੋ ਰਿਹਾ। ਪਰ ਆਵਾਜ਼ਾਰੀ ਹੁੰਦੀ ਹੈ, ਕਿਸਾਨ ਜ਼ਖਮੀ ਹੁੰਦੇ ਆ, ਕਿਸਾਨ ਜਦੋਂ ਬਜ਼ੁਰਗਾਂ ਨੂੰ ਦੇਖੀਦਾ ਵਿਚਾਰਿਆਂ ਨੂੰ ਜਦੋਂ ਲੈ ਕੇ ਜਾਂਦੇ ਨੇ ਜ਼ਖਮੀ ਹਾਲਤ ਦੇ ਵਿੱਚ, ਤੇ ਬਹੁਤ ਕਹਿ ਲਓ ਕਿ ਮਨ ਜਿਹੜਾ ਹੈ ਨਾ ਪੀੜਾ ਚੋਂ ਗੁਜ਼ਰਦਾ ਹੈ। ਔਰ ਦੂਜੀ ਗੱਲ ਇਹ ਕਿ ਸਾਡੀਆਂ ਜਥੇਬੰਦੀਆਂ ਨੂੰ ਇਹ ਵੀ ਵੇਖਣਾ ਪਊਗਾ ਮੇਰੇ ਖਿਆਲ ਨਾਲ ਹੁਣ ਕਿ ਅਸੀਂ ਆਪਣੀ ਇਮੇਜ ਜਿਹੜੀ ਹੈ ਉਹ ਕਿਸ ਤਰ੍ਹਾਂ ਦੀ ਬਣਾ ਰਹੇ ਹਾਂ। ਸੰਘਰਸ਼ ਜ਼ਰੂਰੀ ਹੁੰਦਾ ਕਿ ਸਾਡੀ ਇਮੇਜ ਕਿਤੇ ਇਸ ਤਰ੍ਹਾਂ ਦੀ ਨਾ ਬਣ ਜਾਵੇ, ਕਿਉਂਕਿ ਹੁਣ ਪੂਰੇ ਮੁਲਕ ਦੇ ਵਿੱਚੋਂ ਕੋਈ ਸਮਰਥਨ ਇੰਨਾ ਜ਼ਿਆਦਾ ਖਾਸ ਤੇ ਹੈ ਨਹੀਂਗਾ ਜੇ ਆਪਾਂ ਪੰਜਾਬ ਜਾਂ ਹਰਿਆਣੇ ਦਾ ਛੱਡ ਦਈਏ, ਜਾਂ ਕੁਝ ਇੱਕਾ ਦੁੱਕਾ ਸੰਗਠਨ ਹੋਣਗੇ। ਪਰ ਸਭ ਤੋਂ ਜ਼ਿਆਦਾ ਕੀ ਹੈ ਕਿ ਇੱਥੇ ਜੋ ਕਾਮਰੇਡ ਤੇ ਰਿਹਾ ਜਾਂ ਕਹਿ ਲਓ ਕਿ ਸੱਜੇ ਪੱਖੀ ਤੇ ਰਿਹਾ ਕਿਸਾਨ ਸੰਘਰਸ਼ ਦੇ ਵਿੱਚ ਜਿਹੜੇ ਕੁੱਦਦੇ ਆ, ਤਾਂ ਗੱਲ ਕੀ ਹੈ ਕਿ ਓਵਰਆਲ ਕਿਤੇ ਨਾ ਕਿਤੇ ਇਮੇਜ ਸਾਡੀ ਪੰਜਾਬੀਆਂ ਦੀ ਜਾਂ ਖਾਸ ਤੌਰ ਤੇ ਸਿੱਖਾਂ ਦੀ ਜਿਹੜੀ ਆ ਉਹ ਇਸ ਤਰ੍ਹਾਂ ਦੀ ਬਣ ਜਾਂਦੀ ਹੈ। ਉਹਦਾ ਵੀ ਇਹਨਾਂ ਨੂੰ ਸੋਚਣਾ ਪਊਗਾ ਕਿ ਅਸੀਂ ਆਪਣੀ ਇਮੇਜ ਨੂੰ ਕਿਸ ਤਰ੍ਹਾਂ ਦਾ ਬਣਾ ਰਹੇ ਹਾਂ। ਤਾਂ ਇਹ ਕੁਝ ਚੈਲੰਜ ਮੇਰੇ ਖਿਆਲ ਦੇ ਨਾਲ ਨੇਤਾਵਾਂ ਵਾਸਤੇ ਵੀ ਹੈਗੇ ਆ।
ਸੋ ਇਹ ਮੇਰੀ ਗੱਲਬਾਤ ਸੀਗੀ ਅੱਜ ਦੀ। ਮੈਂ ਸੋਚਿਆ ਕਿ ਪੰਜ ਦਸ ਮਿੰਟ ਲਾਈਵ 'ਚ ਆ ਕੇ ਇਹ ਆਪਣੇ ਮੇਰੇ ਆਪਣੇ ਵਿਚਾਰ ਨੇ, ਤੁਸੀਂ ਸਹਿਮਤ ਜਾਂ ਅਸਹਿਮਤ ਹੋ ਸਕਦੇ ਹੋ। ਮੇਰਾ ਆਪਣਾ ਸੋਚਣ ਦਾ ਨਜ਼ਰੀਆ ਹੈ, ਆਬਜ਼ਰਵੇਸ਼ਨ ਹੈ ਮੇਰੀ ਕਿ ਗੱਲਬਾਤ ਕਿਉਂ ਨਹੀਂ ਹੋ ਰਹੀ ਤੇ ਇਸ ਤੋਂ ਇਲਾਵਾ ਰਣਨੀਤੀ 'ਚ ਕਿੱਥੇ ਕੁਛ ਹੈ। ਖੈਰ, ਬਸ ਇਹੀ ਗੱਲਾਂ ਬਾਤਾਂ ਸੀਗੀਆਂ। ਫਸੇ ਪਏ ਹੁਣ ਤੇ ਲੋਕ ਕੀ ਕਰਨ, ਹੁਣ ਯੂਨੀਅਨ ਪੈਸੇ ਖਾ ਗਈਆਂ, ਉਦੋਂ ਵੀ ਲੋਕ ਪਰੇਸ਼ਾਨ ਹੈ, ਰੋਜ਼ ਧਰਨੇ। ਬਿਲਕੁਲ ਜੀ, ਇਹ ਤੇ ਗੁਰਵੰਤ ਸਿੰਘ ਜੀ ਹੈ, ਯੂਨੀਅਨਾਂ ਨੂੰ ਦੇਖਣਾ ਪਊਗਾ। ਸਾਰੀਆਂ ਚੀਜ਼ਾਂ ਕਹਿ ਲਓ ਕਿ ਤਵਾਜ਼ਨ 'ਚ ਹੀ, ਸੰਤੁਲਨ 'ਚ ਹੀ ਅੱਗੇ ਵੱਧ ਸਕਦੀਆਂ ਹੁੰਦੀਆਂ। ਲੋਕਾਂ ਦਾ ਸਮਰਥਨ, ਲੋਕਾਂ ਦਾ ਭਰੋਸਾ, ਉਹ ਵੀ ਬਹੁਤ ਜ਼ਰੂਰੀ ਹੈ। ਲੋਕਾਂ ਨੂੰ ਬਚਾਉਣਾ ਵੀ ਬਹੁਤ ਜ਼ਰੂਰੀ ਹੁੰਦਾ ਲੀਡਰ ਵਾਸਤੇ, ਤੇ ਇੱਕ ਸਟੇਟ ਦੀ ਜਾਂ ਇੱਕ ਕਹਿ ਲਓ ਕੌਮ ਦੀ ਜਿਹੜੀ ਹੈ ਨਾ ਉਹ ਇਮੇਜ ਵੀ ਜਿਹੜੀ ਹੈ ਉਹ ਕਹਿ ਲਓ ਕਿਤੇ ਨਾ ਕਿਤੇ ਉਹਨਾਂ ਨੇ ਵੇਖਣੀ ਹੁੰਦੀ ਹੈ। ਸੋ ਸਾਰੀਆਂ ਚੀਜ਼ਾਂ ਹੈਗੀਆਂ ਨੇ। ਤਾਂ ਇਹ ਮੇਰੀ ਇੰਨੀ ਕੁ ਗੱਲਬਾਤ ਸੀ, ਮੈਂ ਕਿਸੇ ਹੋਰ ਵਿਸ਼ੇ ਤੇ ਨਹੀਂ ਬੋਲਣਾ ਚਾਹੁੰਦਾ ਜੀ। ਇਹ ਬਸ ਮੈਂ ਹੁਣ ਦੇਖ ਰਿਹਾ ਸੀ ਖਬਰਾਂ, ਵਿਹਲਾ ਸੀਗਾ ਤਾਂ ਪੰਜ ਦਸ ਮਿੰਟ ਜਿਹੜੇ ਮੈਂ ਲਾਏ ਆ। ਜੋ ਕੁਛ ਕਹਿ ਰਿਹਾ ਨਹੀਂ ਸਰ, ਜੋ ਮੈਂ ਕਹਿਣਾ ਸੀਗਾ ਮੈਂ ਕਹਿ ਦਿੱਤਾ, ਮੈਨੂੰ ਕੋਈ ਜਵਾਬ ਨਹੀਂ ਆਇਆ। ਜਵਾਬ ਤੇ ਆਪਾਂ ਸਗੋਂ ਦਿੱਤਾ, ਮੈਂ ਕਿਸੇ ਦਾ ਕੋਈ ਉਹ ਕਰਨਾ ਨਹੀਂ, ਆਪਾਂ ਨੂੰ ਕੋਈ ਉਹ ਨਹੀਂ ਚਾਹੀਦੀ ਹੁੰਦੀ, ਪਬਲਿਸਿਟੀ ਨਹੀਂ ਚਾਹੀਦੀ ਹੁੰਦੀ। ਉਹ ਤੇ ਗੱਲ ਜਦੋਂ ਇਸ ਤਰ੍ਹਾਂ ਦੀ ਕੋਈ ਕਰਦਾ ਹੈ ਜਿਹੜੀ ਕਿ ਸਾਡੇ ਸਾਰਿਆਂ ਵਾਸਤੇ ਮੇਰੇ ਖਿਆਲ ਦੇ ਨਾਲ ਚੁਭਵੀਂ ਹੁੰਦੀ ਹੈ, ਤਾਂ ਫਿਰ ਗੱਲ ਕਈ ਵਾਰ ਜਿਹੜੀ ਹੈ ਉਹਨੂੰ ਵੱਲਣਾ ਵੀ ਪੈਂਦਾ। ਹੋਰ ਆਪਣਾ ਕਿਸੇ ਨਾਲ ਕੋਈ ਨਹੀਂ, ਆਪਾਂ ਸਤਿਕਾਰਤ ਮੰਨਦੇ ਹਾਂ ਸਾਰਿਆਂ ਨੂੰ। ਤਾਂ ਬਿਲਕੁਲ ਜੀ ਅਮੂ ਜੀ, ਜਦ ਤੱਕ ਇਹ ਜਥੇਬੰਦੀਆਂ, ਕਿਉਂਕਿ ਮੰਗ ਬਹੁਤ ਵੱਡੀ ਆ, ਬਹੁਤ ਵੱਡੀ ਮੰਗ ਆ, ਤਾਂ ਓਡੇ ਵੱਡੇ ਪੱਧਰ ਤੇ ਹੀ ਤੁਹਾਨੂੰ ਏਕੇ 'ਚ ਪਰੋ ਕੇ ਆਪਣੇ ਆਪ ਨੂੰ ਵਿਖਾਉਣਾ ਪਵੇਗਾ। ਖੈਰ, ਇੰਨੀਆਂ ਗੱਲਾਂ ਬਾਤਾਂ ਸੀ ਜੀ, ਅਗਲੀ ਵਾਰ ਫਿਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।